ਕਿਹੜਾ ਲਵਾਂ ਨਾਈਕੀ ਦਾ, ਇਹ ਵਾਲਾ ਕਿ ਇਹ ਵਾਲਾ? ਪਲੀਜ਼ ਤੁਸੀਂ ਦੱਸ ਦਿਓ। ਮੈਨੂੰ ਇਹ ਵਧੀਆ ਲੱਗ ਰਿਹਾ ਜ਼ਿਆਦਾ। ਇਹ ਮੈਨੂੰ ਚੂੜਿਆਂ ਵਾਲਾ ਲੱਗ ਰਿਹਾ।
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਸਾਰੇ ਸਾਥੀਆਂ ਨੂੰ ਪਤਾ ਹੀ ਹੈ ਕਿ ਸਮਾਜ ਦੇ ਵਿੱਚ ਜੋ ਅੱਜ ਚੱਲ ਰਹੀਆਂ ਗੰਦੀਆਂ ਸਿਆਸਤਾਂ, ਜਾਤੀਵਾਦ, ਲੋਕਾਂ ਦੇ ਵੱਲੋਂ ਬਾਰ-ਬਾਰ ਜਿਹੜਾ ਐਸਸੀ ਸਮਾਜ ਨੂੰ ਪ੍ਰਤਾੜਿਤ ਕੀਤਾ ਜਾਂਦਾ, ਤੇ ਹੁਣ ਇੱਕ ਆਹ ਬੀਬਾ ਜਿਹੜੀ ਨਵੀਂ ਹੋਰ ਆ ਗਈ ਆ ਸੋਸ਼ਲ ਮੀਡੀਆ ਦੇ ਉੱਤੇ, ਕਹਿ ਰਹੀ ਆ ਕੋਈ ਮੇਰੇ ਹਿਸਾਬ ਦੇ ਨਾਲ 100-100 ਰੁਪਏ ਦੇ ਜਿਹੜੇ ਬੂਟ ਖਰੀਦਦੀ ਆ ਕਿਸੇ ਦੁਕਾਨ ਦੇ ਉੱਤੇ, ਤੇ ਕਹਿ ਰਹੀ ਆ ਵੀ ਆਹ ਜਿਹੜਾ ਰੰਗ ਜਿਹੜਾ ਚੂੜਿਆਂ ਵਾਲਾ, ਆਹ ਜਿਹੜੀ ਵੀਡੀਓ ਚੱਲ ਰਹੀ ਹੈ, ਇਹ ਤੁਸੀਂ ਦੇਖ ਲਓ ਕਿ ਇਹ ਰੰਗ ਚੂੜਿਆਂ ਵਾਲਾ ਆ। ਤੇ ਬੀਬਾ, ਤੇਰੀ ਵੀ ਔਕਾਤ ਸਾਨੂੰ ਲੱਗਦਾ ਵੀ 100-100 ਰੁਪਏ, 50-50 ਰੁਪਏ ਵਾਲੇ ਜੁੱਤੀਆਂ ਪਾਉਣ ਵਾਲੀ ਔਕਾਤ ਆ ਤੇਰੀ। ਤੇ ਜਿਹੜੇ ਤੂੰ ਸ਼ਬਦ ਬੋਲੇ, ਅਤੀ ਨਿੰਦਣਯੋਗ ਸ਼ਬਦ ਆ। ਜਦੋਂ ਵੀ ਤੇਰਾ ਪਤਾ ਲੱਗਦਾ, ਤੇਰੇ ਉੱਤੇ ਵੀ ਜਿਹੜਾ ਅਸੀਂ ਪਰਚਾ ਦਰਜ ਕਰਵਾਵਾਂਗੇ। ਤੇ ਆ ਪਹਿਲਾਂ ਤੂੰ ਦੇਖ ਹੀ ਲਾ, ਪਹਿਲਾਂ ਪੰਜਾਬ ਦਾ ਮਾਹੌਲ ਕਿਹੋ ਜਿਹਾ ਹੋਇਆ, ਜਿਹੜਾ ਜਿਹੜਾ ਐਸਸੀ ਸਮਾਜ ਦੇ ਬਾਰੇ ਬੋਲਿਆ, ਉਹਨੂੰ ਉਹਨੂੰ ਜਿਹੜੀ ਆ ਸਜ਼ਾ ਦਿੱਤੀ ਗਈ ਆ। ਤੇ ਤੂੰ ਬੀਬਾ 100-100 ਰੁਪਏ ਦੇ ਬੂਟ ਖਰੀਦਣ ਵਾਲੀ, ਤੂੰ ਮੇਰੇ ਹਿਸਾਬ ਨਾਲ ਬੱਸ ਦਾ ਕਿਰਾਇਆ ਵੀ ਨਹੀਂ ਲਾਉਂਦੀ ਹੋਣੀ, ਆਧਾਰ ਕਾਰਡ ਜਿਹੜਾ ਲੈ ਕੇ ਜਾਂਦੀ ਹੋਣੀ ਆ, ਤੇ ਤੂੰ ਜਾਤੀ ਸੂਚਕ ਜਿਹੜਾ ਸ਼ਬਦ ਬੋਲ ਰਹੀ ਆ, ਕੀ ਇਹ ਤੇਰੇ ਖਾਣ ਆਉਂਦੇ ਆ ਜਾਂ ਤੇਰੇ ਤੋਂ ਕੋਈ ਮੰਗਣ ਆਉਂਦਾ? ਤੇਰੇ ਵਰਗੀਆਂ ਨੂੰ ਤਾਂ ਆਪ ਜਿਹੜੇ ਸਾਡੇ ਐਸਸੀ ਸਮਾਜ ਦੇ ਲੋਕ ਆ, ਦਾਨ ਕਰਦੇ ਆ। ਜੇ ਤੈਨੂੰ ਵੀ ਬੂਟ ਬਾਟ ਚਾਹੀਦੇ ਹੋਣਗੇ, ਅਸੀਂ ਲੈ ਦਿਆਂਗੇ ਕੋਈ। ਜੇ ਤੈਨੂੰ ਲੱਗਦਾ ਵੀ ਉਹ ਬੂਟ ਸਹੀ ਨਹੀਂ ਹੈਗੇ, ਵੀ ਉਹ ਬੂਟ ਤੂੰ ਜਿਹੜੇ ਸ਼ਬਦ ਬੋਲੇ ਆ, ਤੇ ਹੋ ਸਕਦਾ ਉਹ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੇ, ਐਸਸੀ ਸਮਾਜ ਦੇ ਲੋਕਾਂ ਦੀ ਦੁਕਾਨ ਹੋਵੇ। ਜਿਹੜੇ ਤੂੰ ਸ਼ਬਦ ਬੋਲ ਰਹੀ ਆ, ਇਹ ਤੇਰੇ ਗਲ ਦਾ ਜਿਹੜਾ ਫਾਹਾ ਬਣ ਜਾਣਾ। ਤੇ ਤੇਰੀ ਆਈਡੀ ਜਿਹੜੀ ਆ, ਉਹ ਸ਼ੋਅ ਸਰਵਜਨਕ ਕਰਾਂਗੇ, ਤਾਂ ਜੋ ਜਿਹੜੇ ਸਾਡੇ ਸਾਥੀ ਆ, ਉਹ ਤੇਰੀ ਭਾਲ ਕਰ ਸਕਣ। ਤੇ ਫੇਰ ਤੂੰ ਮਾਫੀਆਂ ਮੰਗਦੀ ਵੀ ਨਜ਼ਰ ਆਉਣਾ। ਤੇ ਪਹਿਲਾਂ ਵੀ ਅਸੀਂ ਕਦੇ ਕਿਸੇ ਨੂੰ ਮਾਫ ਨਹੀਂ ਕੀਤਾ ਤੇ ਨਾ ਹੁਣ ਤੈਨੂੰ ਕਰਾਂਗੇ। ਤੇ ਬੀਬਾ, ਆਪਣੇ ਲਈ ਵੀ ਜਿਹੜਾ ਸੋਚ ਵਿਚਾਰ ਲੈ, ਤੂੰ 50-50 ਰੁਪਏ ਦੇ ਬੂਟ ਖਰੀਦਣ ਵਾਲੀ ਹੈਗੀ ਆ, ਔਕਾਤ ਆ ਤੇਰੀ? ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੇ ਜਿਹੜੇ ਲੋਕ ਆ, ਬੜੇ ਮਹਿੰਗੇ ਮਹਿੰਗੇ ਬੂਟ ਪਾਉਂਦੇ ਆ, ਤੇ ਤੂੰ ਦੱਸ ਰਹੀ ਆ ਵੀ ਆਹ ਜਾਤੀ ਨਾਲ ਸੰਬੰਧਿਤ ਆ, ਇਹ ਉਹ ਲੱਗਦੇ ਆ। ਤੇ ਤੈਨੂੰ ਪਤਾ ਲੱਗ ਜੂਗਾ ਜਦੋਂ ਤੇਰੇ ਉੱਤੇ ਜਿਹੜੀ ਕਾਨੂੰਨੀ ਸ਼ਿਕੰਜਾ ਕੱਸਿਆ। ਤੇ ਜਲਦੀ ਅਸੀਂ ਜਿਹੜਾ ਇਹ ਸ਼ਿਕੰਜਾ ਤੇਰੇ ਉੱਤੇ ਕਸਾਂਗੇ, ਤੇਰੇ ਉੱਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਵਾਵਾਂਗੇ, ਜੋ ਤੂੰ ਸਾਡੇ ਖਿਲਾਫ, ਸਾਡੀ ਜਾਤੀ ਦੇ ਖਿਲਾਫ ਜਿਹੜਾ ਅਪਮਾਨਜਨਕ ਸ਼ਬਦ ਬੋਲੇ ਆ। ਤੇ ਬੀਬਾ, ਤੇ ਹੁਣ ਤੂੰ ਵੀ ਤਿਆਰੀ ਕਰ ਲਾ, ਜਿੱਥੇ ਵੱਡੇ ਵੱਡੇ ਲੀਡਰ ਅੱਜ ਤੋਬਾ ਕਰ ਰਹੇ ਆ, ਤੇ ਉੱਥੇ ਤੂੰ ਵੀ ਤਿਆਰੀ ਕਰ ਲਾ, ਤੇਰੀ ਵੀ ਭਾਲ ਵਾਲਮੀਕੀ ਸਮਾਜ ਨੇ ਲਾ ਲਈ ਆ। ਜੈ ਭੀਮ, ਜੈ ਭਾਰਤ।
ਤੇ ਬਾਕੀ ਬੀਬਾ, ਹੁਣ ਤੂੰ ਵੀ ਤਿਆਰੀ ਕਰ ਲੈ, ਕਿਉਂਕਿ ਜਿਹੜਾ ਜਿਹੜਾ ਐਸਸੀ ਸਮਾਜ ਬਾਰੇ ਬੋਲਦਾ, ਉਹਦਾ ਜਿਹੜਾ ਰਸਤਾ ਉਹ ਅਸੀਂ ਕਵਾਂਗੇ ਸੁਧਾਰ ਘਰ ਲਿਖਿਆ ਹੁੰਦਾ, ਨਰਕਾਂ ਨੂੰ ਜਾਂਦਾ, ਤੇ ਤੇਰਾ ਵੀ ਉਹ ਰਸਤੇ ਤੈਨੂੰ ਵੀ ਅਸੀਂ ਪਾ ਦੇਣਾ ਆ। ਤੇ ਇਸ ਕਰਕੇ ਜਿਹੜਾ ਸੋਚ ਸਮਝ ਕੇ ਬੋਲਿਆ ਕਰ ਬੀਬਾ, ਜੇ ਕਿਸੇ ਵੀ ਜਾਤੀ ਬਾਰੇ ਬੋਲਦੀ ਆ ਤਾਂ ਤੈਨੂੰ ਜੇ ਤੇਰੇ ਆਂਢ ਗੁਆਂਢੀ ਐਸਸੀ ਸਮਾਜ ਨੂੰ ਪਤਾ ਲੱਗ ਗਿਆ ਕਿ ਤੂੰ ਏਦਾਂ ਬੋਲਿਆ, ਤੇ ਤੇਰਾ ਜੀਣਾ ਹਰਾਮ ਕਰ ਦੇਣਗੇ। ਇਹ ਉਹ ਕੌਮ ਆ ਜਿਨ੍ਹਾਂ ਨੇ ਉਸ ਵੇਲੇ ਖੜੇ ਸੀ ਜਦੋਂ ਕੋਈ ਨਹੀਂ ਸੀ ਖੜਿਆ, ਤੇ ਇਤਿਹਾਸ ਗਵਾਹ ਆ। ਤੇਰੇ ਵਰਗੀਆਂ ਬੀਬੀਆਂ ਉੱਠ ਕੇ ਜਿਹੜੀਆਂ 20-20 ਦੀਆਂ ਚੱਪਲਾਂ ਪਾਉਣ ਵਾਲੀਆਂ ਤੇ ਕਹਿ ਰਹੀਆਂ ਵੀ ਆ ਉਹਨਾਂ ਵਾਲੇ ਬੂਟ ਆ ਤੇ ਸਹੀ ਨਹੀਂ ਹੈਗੇ, ਤੇ ਤੂੰ ਖਰੀਦਣੇ ਖਰੀਦ, ਨਹੀਂ ਖਰੀਦਣੇ ਨਾ ਖਰੀਦ, ਤੇਰੀ ਔਕਾਤ ਹੈਗੀ ਖਰੀਦ ਲਾ, ਤੇ ਤੂੰ ਕਿਸੇ ਦੀ ਜਾਤੀ ਬਾਰੇ ਕਿਉਂ ਕਹਿ ਰਹੀ ਆ? ਇਸ ਲਈ ਤੈਨੂੰ ਜਿਹੜਾ ਹੁਣ ਖਮਿਆਜਾ ਭੁਗਤਣਾ ਪੈਣਾ ਤੇ ਜਲਦੀ ਤੈਨੂੰ ਜਿਹੜਾ ਲੋਕਾਂ ਦੇ ਰੂਬਰੂ ਕਰਦੇ ਆ, ਕਿਉਂਕਿ ਆਪਣੇ ਸਮਾਜ ਨੂੰ ਅਸੀਂ ਜਿਹੜੀ ਇੱਕ ਵੀਡੀਓਗ੍ਰਾਫੀ ਦਿਖਾ ਰਹੇ ਆ ਤੇ ਉਹਦੇ ਵਿੱਚ ਤੇਰੀ ਸ਼ਾਇਦ ਆਈਡੀ ਵੀ ਆ ਰਹੀ ਆ ਤੇ ਲੱਭ ਲੈਣਾ ਤੈਨੂੰ ਐਸਸੀ ਸਮਾਜ ਨੇ, ਤਾਂ ਫਿਰ ਤੂੰ ਵੀ ਤਿਆਰੀ ਬੰਨ੍ਹ। ਇਸ ਕਰਕੇ ਅਸੀਂ ਜਿਹੜੀ ਤੇਰੇ ਉੱਤੇ ਕਾਨੂੰਨੀ ਕਾਰਵਾਈ ਕਰਵਾਵਾਂਗੇ ਤੇ ਤੈਨੂੰ ਜਿਹੜਾ ਮਾਫ ਵੀ ਨਹੀਂ ਕੀਤਾ ਜਾਊਗਾ, ਕਿਉਂਕਿ ਤੂੰ ਸਾਡੇ ਸਮਾਜ ਬਾਰੇ ਭੱਦੀ ਸ਼ਬਦਾਵਲੀ ਬੋਲ ਰਹੀ ਆ। ਜਿੱਥੇ ਵੱਡੇ ਵੱਡੇ ਦਵੰਦਰ ਜਿਹੜੇ ਕਹਿੰਦੇ ਕਹਾਉਂਦੇ ਆ, ਉਹਨਾਂ ਨੂੰ ਖੂੰਜੇ ਲੱਗਣਾ ਪੈਂਦਾ, ਸਰਕਾਰਾਂ ਝੁਕਦੀਆਂ, ਤੇ ਤੂੰ ਕਿਹੜੇ ਬਾਗ ਦੀ ਮੂਲੀ ਆ? ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ।